ਜਿੰਨਾ ਸੋਹਣਾ ਚਿਤਰਨ ਤੇ ਬਿੰਬ ਭੱਠੀ ਵਾਲਿਆਂ ਨੂੰ ਸਤਿਕਾਰ ਵਜੋਂ ਸ਼ਿਵ ਕੁਮਾਰ ਬਟਾਲਵੀ ਦੇ ਗਿਆ ਨਾ, ਕਿਸੇ ਨੇ ਨਹੀਂ ਦੇਣਾ। ਇਸ ਕਰਕੇ ਉਹ ਸਾਡੇ ਸੱਭਿਆਚਾਰ ਦੇ ਵਿੱਚ ਉਹਦੀ ਜਿਹੜੀ ਕਵਿਤਾ ਉਹ ਰਚ ਗਈ ਕਿ ਭੱਠੀ ਵਾਲੀਏ ਚੰਬੇ ਦੀਏ ਡਾਹਲੀਏ, ਨੀ ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਚੰਬੇ ਦੀਏ ਡਾਹਲੀਏ। ਬਾਕੀ ਉਹਨੇ ਜ਼ਿੰਦਗੀ ਦੇ ਵਿੱਚ ਸਾਰਥਿਕਤਾ ਨੂੰ ਮਤਲਬ ਸਮਝਦੇ ਹੋਏ ਅਤੇ ਜ਼ਿੰਦਗੀ ਨੂੰ ਦੁੱਖਾਂ ਪ੍ਰਤੀ ਉਪਮਤਾ ਦੇ ਉੱਪਰ ਜਾ ਕੇ ਇਹ ਗੱਲ ਕਹੀ ਸੀ ਕਿ ਤੂੰ ਚੰਬੇ ਦੀ ਡਾਹਲੀਆਂ ਵਰਗੀ ਆ ਅਤੇ ਮੇਰੀ ਜ਼ਿੰਦਗੀ ਦੇ ਦੁੱਖਾਂ ਦੇ ਪਰਾਗੇ ਦੇ ਵਿੱਚੋਂ ਜਿਹੜੇ ਦੁੱਖ ਆ ਇੱਕ ਪਰਾਗਾ ਭੁੰਨ ਕੇ ਅਤੇ ਉਹਨੂੰ ਸਾਫ਼ ਸੁਥਰਾ ਕਰ ਦੇ। ਇਸੇ ਲਈ ਤਾਂ ਉਹਦੀ ਜਿਹੜੀ ਕਵਿਤਾ ਸੀ ਉਹ ਮਤਲਬ ਜਿਹੜੇ ਸਾਹਿਤ ਨਾਲ ਪਿਆਰ ਕਰਨ ਵਾਲੇ ਆ ਉਹਨਾਂ ਦੇ ਸਿਰ ਚੜ੍ਹ ਕੇ ਬੋਲਦੀ ਸੀ। ਅਤੇ ਵੈਸੇ ਵੀ ਜਿਹੜੀ ਭੱਠੀ ਵਾਲੇ ਇਹ ਲੋਕ ਸੀ, ਸਾਡੀਆਂ ਦਾਦੀਆਂ ਪੜਦਾਦੀਆਂ ਜੋ ਵੀ ਕੰਮ ਕਰਦੀਆਂ, ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਅੰਗ ਸੀਗਾ। ਆਓ ਇਹਨਾਂ ਨੂੰ ਜਿਉਂਦਾ ਰੱਖਣ ਲਈ ਲਾਈਕ ਤੇ ਸ਼ੇਅਰ ਕਰੀਏ। ਧੰਨਵਾਦ।